ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਆਪ ਜੀ ਸਾਰੇ ਠੀਕ ਠਾਕ ਹੋਵੋਗੇ। ਅਕਾਲ ਪੁਰਖ ਵਾਹਿਗੁਰੂ ਜੀ ਆਪ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਸੋ ਆਓ ਜੀ, ਬਿਨਾਂ ਵਕਤ ਜ਼ਾਇਆ ਕੀਤਿਆਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰੀਏ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਰਾਗ ਬਿਲਾਵਲ ਦਾ ਸੰਪੂਰਨ ਪਰਿਚੈ, Full Information Of Raag Bilawal. ਜਿਵੇਂ ਕਿ ਕਿਸੇ ਵੀ ਰਾਗ ਨੂੰ ਗਾਉਣ ਦੇ ਲਈ ਇਹ ਜ਼ਰੂਰੀ ਹੁੰਦਾ ਹੈ ਕਿ ਗਾਉਣ ਵਾਲੇ ਨੂੰ ਉਸ ਰਾਗ ਦੇ ਨਾਲ ਸੰਬੰਧਿਤ ਬਾਰੀਕ ਤੋਂ ਬਾਰੀਕ ਜਾਣਕਾਰੀ ਜਿਹੜੀ ਹੈ ਹੋਵੇ। ਜੇ ਬਹੁਤੀ ਨਹੀਂ ਤੇ ਫਿਰ ਵੀ ਜਿਹੜੀ ਮੁੱਢਲੀ ਜਾਣਕਾਰੀ ਹੈ ਉਹ ਤੇ ਹੋਣੀ ਅਤ ਲਾਜ਼ਮੀ ਹੈ, ਕਿਉਂਕਿ ਹਰ ਇੱਕ ਰਾਗ ਦਾ ਇੱਕ ਬੇਸਿਕ ਸਟਰਕਚਰ ਹੁੰਦਾ ਹੈ ਜਿਹਦੇ ਵਿੱਚ ਰਹਿ ਕੇ ਉਸ ਰਾਗ ਨੂੰ ਗਾਇਨ ਕੀਤਾ ਜਾਂਦਾ ਹੈ। ਸੋ ਰਾਗ ਬਿਲਾਵਲ ਦਾ ਬੇਸਿਕ ਸਟਰਕਚਰ ਕੀ ਹੈ, ਇਹਦੀਆਂ ਮੁੱਢਲੀਆਂ ਚੀਜ਼ਾਂ ਕਿਹੜੀਆਂ-ਕਿਹੜੀਆਂ ਹਨ ਜਿਨ੍ਹਾਂ ਦੇ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਹੈ। ਸਾਨੂੰ ਬਹੁਤੀ ਨਹੀਂ ਤੇ ਥੋੜੀ ਬਹੁਤ ਜਾਣਕਾਰੀ ਤਾਂ ਉਹਨਾਂ ਦੇ ਬਾਰੇ ਹੋਣੀ ਚਾਹੀਦੀ ਹੈ। ਸੋ ਆਓ ਆਪਾਂ ਰਾਗ ਬਿਲਾਵਲ ਨੂੰ ਸਮਝਣ ਦਾ ਯਤਨ ਕਰਦੇ ਹਾਂ ਜੀ। ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਵੇਖਣਾ। ਆਪਾਂ ਕੱਲੀ-ਕੱਲੀ ਚੀਜ਼ ਨੂੰ ਬੜੀ ਬਾਰੀਕੀ ਦੇ ਨਾਲ ਸਮਝਣ ਦਾ ਯਤਨ ਕਰਾਂਗੇ ਅਤੇ ਅਖੀਰ ਦੇ ਵਿੱਚ ਫਿਰ ਫਿਰ ਇਹਦੀ ਅਰੋਹ ਅਵਰੋਹ ਜਿਹੜੀ ਹੈ ਉਹਨੂੰ ਵੀ ਆਪਾਂ ਹਾਰਮੋਨੀਅਮ ਤੇ ਗਾਇਨ ਕਰਾਂਗੇ ਜੀ। ਸੋ ਕਈ ਤਰ੍ਹਾਂ ਦੀ ਅਰੋਹ ਅਵਰੋਹ ਪਕੜ ਇਸ ਰਾਗ ਦੀ ਪ੍ਰਚਲਿਤ ਹੈ, ਜਿਹਦੇ ਵਿੱਚੋਂ ਆਪਾਂ ਦੋ ਤਿੰਨ ਕਿਸਮ ਦੇ ਅਰੋਹ ਅਵਰੋਹ ਅਤੇ ਪਕੜ, ਜਿਹਨੂੰ ਮੁੱਖ ਅੰਗ ਕਹਿੰਦੇ ਨੇ, ਉਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਨੀ ਹੈ ਜੀ। ਸੋ ਆਓ ਸ਼ੁਰੂਆਤ ਕਰੀਏ ਜੀ, ਕਿਉਂਕਿ ਆਪ ਜੀ ਦਾ ਵਕਤ ਬਹੁਤ ਕੀਮਤੀ ਹੈ। ਐਸੇ ਕਰਕੇ ਮੈਂ ਜਿਹੜੀਆਂ ਮੁੱਖ ਮੁੱਖ ਚੀਜ਼ਾਂ ਨੇ, ਜਿੰਨੇ ਵੀ ਨਾਮ ਨੇ ਇੱਕ ਰਾਗ ਦੇ ਨਾਲ ਸੰਬੰਧਿਤ, ਜਿਹੜੀਆਂ ਚੀਜ਼ਾਂ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਉਹ ਮੈਂ ਪਹਿਲਾਂ ਹੀ ਲਿਖ ਕੇ ਰੱਖੀਆਂ ਨੇ। ਬਾਕੀ ਇਹਨਾਂ ਨੂੰ ਅਗਾਂਹ ਡਿਟੇਲ ਦੇ ਵਿੱਚ ਨਾਲ ਦੀ ਨਾਲ ਆਪਾਂ ਲਿਖੀ ਚੱਲਾਂਗੇ, ਨਾਲ ਦੀ ਨਾਲ ਆਪਾਂ ਸਮਝੀ ਚੱਲਾਂਗੇ ਜੀ। ਸੋ ਸਭ ਤੋਂ ਪਹਿਲਾਂ ਜਿਸ ਬਾਰੇ ਆਪਾਂ ਗੱਲ ਕਰ ਰਹੇ ਹਾਂ, ਰਾਗ ਬਿਲਾਵਲ। ਰਾਗ ਦਾ ਨਾਮ ਬਿਲਾਵਲ ਹੈ ਜੀ। ਸੋ ਇਸ ਰਾਗ ਦੀ ਥਾਟ ਜਨਨੀ ਕਹਿ ਦੋ, ਜਿਹਦੇ ਵਿੱਚੋਂ ਇਹ ਰਾਗ ਬਣਦਾ, ਪੈਦਾ ਹੁੰਦਾ ਹੈ, ਥਾਟ ਵੀ ਇਸ ਦੇ ਬਿਲਾਵਲ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਸ ਰਾਗ ਨੂੰ ਸੋਲ੍ਹਵਾਂ ਅਸਥਾਨ ਪ੍ਰਾਪਤ ਹੈ ਜੀ।
ਸੋਲ੍ਹਵੇਂ ਨੰਬਰ ਤੇ ਇਹ ਰਾਗ ਆਉਂਦਾ ਹੈ, ਸ੍ਰੀ ਰਾਗ, ਮਾਝ ਗੌੜੀ, ਆਸਾ ਗੁਜਰੀ, ਦੇਵ ਗੰਧਾਰੀ। ਸੋ ਇਸ ਤਰ੍ਹਾਂ ਇਸ ਕੜੀ ਦੇ ਅੰਦਰ ਸ਼੍ਰੰਖਲਾ ਦੇ ਵਿੱਚ ਸੋਲ੍ਹਵੇਂ ਨੰਬਰ ਤੇ ਇਹ ਰਾਗ ਆਉਂਦਾ ਹੈ। ਇਸ ਰਾਗ ਦੀ ਜਾਤੀ ਸੰਪੂਰਨ ਸੰਪੂਰਨ ਹੈ ਜੀ। ਭਾਵ ਅਰੋਹ ਦੇ ਵਿੱਚ ਵੀ ਸਾਰੇ ਦੇ ਸਾਰੇ ਸਵਰ ਤੇ ਅਵਰੋਹ ਦੇ ਵਿੱਚ ਵੀ ਸਾਰੇ ਦੇ ਸਾਰੇ ਸਵਰ ਇਹਦੇ ਵਿੱਚ ਵਰਤੇ ਜਾਂਦੇ ਹਨ। ਇਹਦਾ ਵਾਦੀ ਸਵਰ ਜਿਹੜਾ ਹੈ ਧੈਵਤ, ਸੰਵਾਦੀ ਸਵਰ ਇਹਦਾ ਗੰਧਾਰ ਹੈ ਜੀ, ਜਿਹਨੂੰ ਅਸੀਂ ਗਾ ਕਹਿ ਦਿੰਦੇ ਹਾਂ। ਵਾਦੀ ਧਾ, ਸੰਵਾਦੀ ਗਾ, ਗੰਧਾਰ। ਇਹਦਾ ਗਾਇਨ ਸਮਾਂ ਇਸ ਰਾਗ ਨੂੰ ਦਿਨ ਦੇ ਪਹਿਲੇ ਪਹਿਰ ਦੇ ਵਿੱਚ ਗਾਇਨ ਕੀਤਾ ਜਾਂਦਾ ਹੈ ਜੀ। ਵੈਸੇ ਗਾਉਣ ਨੂੰ ਜਦੋਂ ਵੀ ਇਹਨੂੰ ਗਾ ਸਕਦੇ ਹਾਂ, ਕੋਈ ਪਰੇਸ਼ਾਨੀ ਨਹੀਂ, ਪਰ ਫਿਰ ਵੀ ਜਿਹੜਾ ਇਹਦਾ ਉਚਿਤ ਸਮਾਂ ਹੈ, ਜਿਸ ਸਮੇਂ ਗਾਉਂਦਿਆਂ ਹੋਰ ਵੀ ਜ਼ਿਆਦਾ ਖਿੜਾ ਪੈਦਾ ਹੁੰਦਾ, ਉਹ ਦਿਨ ਦਾ ਪਹਿਲਾ ਪਹਿਰ ਹੈ ਜੀ। ਇਸ ਤੋਂ ਬਾਅਦ ਇਹਦੇ ਅੰਦਰ ਸਵਰ ਕਿਹੜੇ-ਕਿਹੜੇ ਵਰਤੇ ਜਾਂਦੇ ਹਨ? ਸਾਰੇ ਦੇ ਸਾਰੇ ਸਵਰ ਸ਼ੁੱਧ, ਕੋਈ ਵੀ ਇਹਦੇ ਵਿੱਚ ਵਿਕਰਤ ਸਵਰ, ਕੋਮਲ ਜਾਂ ਤੀਬਰ ਨਹੀਂ, ਸਾਰੇ ਸਵਰ ਜਿਹੜੇ ਸ਼ੁੱਧ ਤੇ ਵਰਜਿਤ ਸਵਰ ਇਹਦਾ ਕੋਈ ਵੀ ਨਹੀਂ ਹੈ, ਕਿਉਂਕਿ ਆਪਾਂ ਹੁਣੇ ਕੀਤਾ ਹੈ ਇਹਦੀ ਜਾਤੀ ਸੰਪੂਰਨ ਸੰਪੂਰਨ ਹੈ। ਸੋ ਇਸ ਤੋਂ ਬਾਅਦ ਵਾਰੀ ਆਉਂਦੀ ਹੈ ਅਰੋਹ ਦੀ। ਸੋ ਮੈਂ ਪਹਿਲਾਂ ਵੀ ਬੇਨਤੀ ਕੀਤੀ ਸ਼ੁਰੂਆਤ ਵਿੱਚ ਵੀ ਕਈ ਤਰੀਕਿਆਂ ਦੇ ਨਾਲ ਇਹਦੀ ਅਰੋਹ ਨੂੰ, ਅਵਰੋਹ ਨੂੰ, ਪਕੜ ਨੂੰ ਗਾਇਨ ਕੀਤਾ ਜਾਂਦਾ ਹੈ, ਜਿਹਦੇ ਵਿੱਚੋਂ ਆਪਾਂ ਤਿੰਨ ਤਰੀਕਿਆਂ ਦੇ ਨਾਲ ਤਿੰਨ ਕਿਸਮ ਦੀਆਂ ਅਰੋਹ, ਅਵਰੋਹ ਤੇ ਪਕੜ ਆਪਾਂ ਕਰਾਂਗੇ। ਪਹਿਲਾਂ ਲਿਖ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਹਾਰਮੋਨੀਅਮ ਦੇ ਉੱਤੇ ਕਰਾਂਗੇ ਜੀ। ਸੋ ਸਭ ਤੋਂ ਪਹਿਲਾਂ ਜਿਹੜਾ ਬਿਲਕੁਲ ਸਿੰਪਲ ਹੈ ਇਹਦੇ ਵਿੱਚ ਵੀ ਸਾ ਤੋਂ ਲੈ ਕੇ ਉੱਪਰਲੇ ਸਾ ਤੱਕ ਆਪਾਂ ਜਾਣਾ, ਸਾ ਰੇ ਗਾ ਮਾ ਪਾ ਧਾ ਨੀ ਸਾ, ਅਰੋਹ ਹੋ ਗਈ ਜੀ। ਫਿਰ ਇਸ ਤੋਂ ਬਾਅਦ ਇਹਦੀ ਅਵਰੋਹ ਐਸੇ ਤਰ੍ਹਾਂ ਆਪਾਂ ਵਾਪਸ ਆ ਜਾਣਾ ਜੀ, ਸਾ ਨੀ ਧਾ ਪਾ ਮਾ ਗਾ ਰੇ ਸਾ, ਠੀਕ ਹੈ ਜੀ। ਸੋ ਇਸ ਤੋਂ ਬਾਅਦ ਵਾਰੀ ਆਉਂਦੀ ਇਹਦੀ ਪਕੜ ਦੀ। ਸੋ ਤਿੰਨ ਹਿੱਸਿਆਂ ਦੇ ਵਿੱਚ ਤਿੰਨ ਪੈਟਰਨ ਨੇ।
ਗਾ ਮਾ ਰੇ, ਫਿਰ ਇੱਥੇ ਖੜ ਜਾਣਾ, ਗਾ ਮਾ ਰੇ ਲਾ ਕੇ ਫਿਰ ਆਪਾਂ ਰੇ ਤੇ ਖੜ ਜਾਣਾ ਥੋੜੇ ਚਿਰ ਵਾਸਤੇ, ਫਿਰ ਗਾ ਪਾ ਧਾ, ਫਿਰ ਧਾ ਤੇ ਖੜ ਜਾਣਾ ਜੀ। ਉਸ ਤੋਂ ਬਾਅਦ ਫਿਰ ਨੀ ਸਾ। ਸੋ ਇਹ ਇੱਕ ਤਰੀਕਾ ਹੋ ਗਿਆ ਇਹਦਾ, ਇੱਕ ਅਰੋ ਅਵਰੋ ਪਕੜ। ਹੁਣ ਦੂਸਰੀ ਵਾਰੀ ਆਪਾਂ ਥੋੜੀ ਜਿਹੀ ਤਬਦੀਲੀ ਇਹਦੇ ਵਿੱਚ, ਹਲਕੀ ਜੀ। ਪਹਿਲਾਂ ਸਾ ਰੇ ਗਾ ਮਾ ਅਰੋ ਦੇ ਵਿੱਚ ਸਾ ਰੇ ਗਾ ਮਾ, ਫਿਰ ਮਾ ਤੇ ਰੁਕ ਜਾਣਾ ਥੋੜੇ ਚਿਰ ਲਈ, ਫਿਰ ਗਾ ਪਾ ਤੇ ਰੁਕ ਜਾਣਾ ਥੋੜੇ ਚਿਰ ਵਾਸਤੇ, ਫਿਰ ਨੀ ਧਾ ਨੀ ਸਾ। ਇਹ ਇਹਦੀ ਅਰੋਹ ਹੋ ਗਈ, ਦੂਸਰਾ ਪੈਟਰਨ ਜਿਹੜਾ ਜੀ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਵਾਰੀ ਆਉਂਦੀ ਇਹਦੀ ਅਵਰੋਹ ਦੀ। ਸਾ ਨੀ ਧਾ ਪਾ ਮਾ ਗਾ, ਗਾ ਤੱਕ ਆ ਕੇ ਉਸ ਤੋਂ ਬਾਅਦ ਫਿਰ ਮਾ ਰੇ ਸਾ। ਸੋ ਇਹਦੀ ਅਵਰੋਹ ਹੋ ਗਈ ਜੀ। ਉਸ ਤੋਂ ਬਾਅਦ ਫਿਰ ਪਕੜ, ਪਕੜ ਦੇ ਵਿੱਚ ਗਾ ਰੇ ਗਾ ਪਾ, ਥੋੜਾ ਚਿਰ ਰੁਕ ਜਾਣਾ। ਉਸ ਤੋਂ ਬਾਅਦ ਫਿਰ ਨੀ ਧਾ ਨੀ ਸਾ। ਸੋ ਇਹ ਦੂਸਰਾ ਪੈਟਰਨ ਆ ਗਿਆ ਜੀ ਆਪਣਾ, ਇੱਕ ਇਹ ਹੋ ਗਿਆ, ਇੱਕ ਇਹ ਹੋ ਗਿਆ। ਹੁਣ ਤੀਸਰਾ ਜਿਹੜਾ ਅਰੋ ਅਵਰੋ ਅਵਰੋ ਜਿਹੜੇ ਗੁਣੀ ਜਨ ਨੇ ਉਹ ਵੱਖ-ਵੱਖ ਤਰੀਕਿਆਂ ਨਾਲ ਕਰਦੇ ਨੇ, ਜਿਹਦੇ ਵਿੱਚੋਂ ਦੋ ਆਪਾਂ ਕਰ ਲਈਆਂ, ਇੱਕ ਹੋਰ ਕਰਦੇ। ਇਹ ਥੋੜੀ ਜੀ ਪਹਿਲੀਆਂ ਦੋਵਾਂ ਦੇ ਨਾਲੋਂ ਥੋੜੀ ਜਿਹੀ ਔਖੀ ਲੱਗੇਗੀ ਜਿਹੜੇ ਨਵੇਂ ਹਨ ਉਹਨਾਂ ਵਾਸਤੇ। ਸੋ ਇਹ ਕੀ ਹੈ? ਸਾ ਰੇ, ਫਿਰ ਗਾ, ਫਿਰ ਮਾ, ਫਿਰ ਪਾ, ਫਿਰ ਇੱਥੇ ਥੋੜਾ ਜਿਹਾ ਰੁਕ ਜਾਣਾ, ਫਿਰ ਗਾ ਪਾ ਧਾ ਨੀ ਸਾ। ਸੋ ਇਹ ਅਰੋ ਹੋ ਗਏ ਜੀ ਤੀਸਰੇ ਤਰੀਕੇ ਨਾਲ। ਫਿਰ ਇਸ ਤੋਂ ਬਾਅਦ ਵਾਪਸ ਹੁਣ ਆਪਾਂ ਸਾ ਤੇ ਥੋੜਾ ਜਿਹਾ ਰੁਕ ਕੇ, ਤਾਰ ਸਪਤਕ ਦਾ ਜਿਹੜਾ ਸਾ ਹੈ ਉੱਤੇ ਥੋੜਾ ਜਿਹਾ ਰੁਕ ਕੇ ਸਾ, ਉਸ ਤੋਂ ਬਾਅਦ ਫਿਰ ਨੀ ਧਾ ਪਾ ਮਾ ਗਾ, ਨੀ ਧਾ ਪਾ ਮਾ ਗਾ, ਇਹ ਆਪਾਂ ਅਵਰੋਹ ਕਰ ਰਹੇ ਹਾਂ ਜੀ। ਫਿਰ ਮਾ, ਫਿਰ ਰੇ, ਫਿਰ ਗਾ, ਫਿਰ ਮਾ, ਫਿਰ ਪਾ, ਨੀ ਧਾ ਪਾ ਮਾ ਗਾ ਮਾ ਰੇ ਗਾ ਮਾ, ਫਿਰ ਪਾ, ਫਿਰ ਗਾ, ਫਿਰ ਮਾ, ਫਿਰ ਉਸ ਤੋਂ ਬਾਅਦ ਰੇ, ਫਿਰ ਸਾ। ਸੋ ਇਹ ਇਹਦੀ ਅਵਰੋਹ ਹੋ ਗਏ ਜੀ। ਇਸ ਤੋਂ ਬਾਅਦ ਫਿਰ ਆਪਾਂ ਇਹਦੀ ਪਕੜ ਕਰਾਂਗੇ। ਗਾ ਮਾ ਰੇ, ਥੋੜਾ ਜਿਹਾ ਰੁਕ ਜਾਣਾ ਜੀ, ਫਿਰ ਗਾ ਪਾ। ਇਹਦਾ ਮੁੱਖ ਬੰਦ ਵੀ ਹੈ, ਜਦੋਂ ਆਪਾਂ ਗਾ ਤੋਂ ਪਾ ਤੇ ਜਾਂਦੇ ਨਾ, ਇਧਰੋਂ ਗਾ ਮਾ ਰੇ, ਇਹ ਤੋਂ ਫਿਰ ਗਾ ਪਾ, ਇਹਦੇ ਮੁੱਖ ਅੰਗਾਂ ਦੇ ਵਿੱਚੋਂ ਵੀ ਆ ਜਾਂਦਾ। ਜਿਹੜੇ ਟੁਕੜੇ ਨੇ ਨਾ, ਸਵਰ ਵਿਸਤਾਰ ਜਦੋਂ ਆਪਾਂ ਕਰਾਂਗੇ ਉਹਦੇ ਵਿੱਚ ਵੀ ਇਹ ਚੀਜ਼ਾਂ ਸਾਡੇ ਕੰਮ ਆਉਣਗੀਆਂ। ਸੋ ਆਪਾਂ ਕਰ ਰਹੇ ਹਾਂ ਗਾ ਮਾ ਰੇ, ਫਿਰ ਗਾ ਪਾ ਧਾ ਨੀ ਸਾ, ਤਾਰ ਸਪਤਕ ਦਾ। ਇੱਥੇ ਆ ਕੇ ਇੱਕ ਵਾਰੀ ਰੁਕ ਜਾਣਾ ਜੀ, ਫਿਰ ਸਾ ਤੇ ਫਿਰ ਥੋੜਾ ਜਿਹਾ ਰੁਕਣਾ ਉੱਪਰ ਵਾਲੇ ਤਾਰ ਤੇ, ਫਿਰ ਨੀ, ਫਿਰ ਧਾ ਪਾ, ਇਕੱਠਾ ਵਰਤ ਦੇਣਾ, ਧਾ ਪਾ ਇਕੱਠੇ ਵਰਤ ਦੇਣਾ, ਹਲਕਾ ਜਿਹਾ ਪਾ ਤੇ ਰੁਕ ਜਾਣਾ, ਫਿਰ ਮਾ ਗਾ ਮਾ ਰੇ, ਮਾ ਰੇ, ਠੀਕ ਹੈ ਜੀ, ਮਾ ਗਾ ਮਾ ਰੇ, ਫਿਰ ਇੱਥੇ ਰੁਕ ਕੇ ਥੋੜਾ ਜਿਹਾ, ਫਿਰ ਗਾਮਾ ਇਕੱਠਾ ਹੈ, ਗਾਮਾ ਇਕੱਠਾ, ਜਿਵੇਂ ਧਾਪਾ ਉਸੇ ਤਰ੍ਹਾਂ ਗਾਮਾ ਇਕੱਠਾ ਹੀ, ਫਿਰ ਪਾ ਗਾ ਮਾ ਰੇ ਸਾ। ਸੋ ਇਹ ਇਸ ਰਾਗ ਦਾ, ਰਾਗ ਬਿਲਾਵਲ ਦਾ ਸੰਪੂਰਨ ਪਰਿਚੈ ਆਪਾਂ ਇੱਥੇ ਕਰ ਲਿਆ ਜੀ। ਕੱਲੀ ਕੱਲੀ ਜਾਣਕਾਰੀ, ਜਿੰਨੀਆਂ ਕੁ ਬੇਸਿਕ ਨੌਲੇਜ ਸਾਨੂੰ ਚਾਹੀਦਾ ਹੈ ਇਸ ਰਾਗ ਦੇ ਬਾਰੇ, ਉਹਦੇ ਵਿੱਚੋਂ ਕਾਫੀ ਸਾਰਾ ਆਪਾਂ ਇੱਥੇ ਕਰ ਲਿਆ ਜੀ ਥੋੜੇ ਜਿਹੇ ਸਮੇਂ ਵਿੱਚ। ਤਿੰਨ ਤਰ੍ਹਾਂ ਦੀ ਅਰੋਹ, ਅਵਰੋਹ ਅਤੇ ਪਕੜ ਵੀ ਆਪਾਂ ਲਿਖ ਲਈ ਹੈ ਜੀ। ਸੋ ਆਪ ਜੀ ਨੇ ਜੇ ਇਹਨੂੰ ਸਾਂਭ ਕੇ ਰੱਖਣਾ ਤੇ ਆਪ ਜੀ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਜੀ। ਬਾਕੀ ਵੀਡੀਓ ਦੇ ਵਿੱਚ ਵੀ ਆਪਾਂ ਇਹਦੀ ਇੱਕ ਫੋਟੋ ਜਿਹੜੀ ਹੈ ਉਹ ਨਾਲ ਲਾ ਦਿਆਂਗੇ, ਆਪ ਜੀ ਉੱਥੋਂ ਵੀ ਉਹਨੂੰ ਸਕਰੀਨਸ਼ਾਟ ਲੈ ਕੇ ਫਿਰ ਉਹਨੂੰ ਆਪ ਜੀ ਸੇਵ ਕਰ ਸਕਦੇ ਹੋ ਜੀ। ਸੋ ਆਓ ਹੁਣ ਆਪਾਂ ਇਸ ਸਾਰੀ ਜਾਣਕਾਰੀ ਜਿੰਨੀ ਵੀ ਆਪਾਂ ਕੀਤੀ ਹੈ, ਇਹਨੂੰ ਆਪਾਂ ਹੁਣ ਹਾਰਮੋਨੀਅਮ ਦੇ ਉੱਤੇ ਸਮਝਣ ਦਾ ਯਤਨ ਕਰਦੇ ਹਾਂ ਕਿ ਕਿਵੇਂ ਅਸੀਂ ਇਸ ਨੂੰ ਗਾਇਨ ਕਰਨਾ ਹੈ। ਸਭ ਤੋਂ ਪਹਿਲਾਂ ਰਾਗ ਬਿਲਾਵਲ ਦੀ ਅਰੋਹ, ਪਹਿਲਾ ਤਰੀਕਾ ਜਿਹੜਾ ਹੈ ਬਿਲਕੁਲ ਸਿੰਪਲ ਜਿਹੜਾ ਉਹ ਵਾਲਾ। ਸਾ ਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਧ ਪ ਮਾ ਗਾ ਰੇ ਸਾ। ਸੋ ਅਰੋਹ ਅਤੇ ਅਵਰੋਹ। ਹੁਣ ਇਹਦੀ ਪਕੜ ਦੇਖੋ ਜੀ। ਗਾ ਮ ਰੇ ਗਾ ਪਾ ਧਾ ਨੀ ਸਾ। ਸੋ ਇਹ ਇੱਕ ਪੈਟਰਨ ਅਰੋਹ ਅਵਰੋਹ ਦਾ ਆਪਾਂ ਕਰ ਲਿਆ ਜੀ। ਹੁਣ ਦੂਸਰਾ, ਦੂਸਰੇ ਵਿੱਚੋਂ ਅਰੋਹ। ਸਾ ਰੇ ਗਾ ਮਾ, ਥੋੜਾ ਰੋਕ ਕੇ ਗਾ ਪਾ। ਬਾਕੀ ਜੇ ਇਹਨੂੰ ਮੀਂਡ ਦੇ ਰਾਹੀਂ ਲੈ ਕੇ ਜਾਓ ਹੋਰ ਖੂਬਸੂਰਤ ਲੱਗੇਗਾ ਤੇ ਜਿਵੇਂ ਗਾ ਪਾ ਨੀ ਧਾ ਨੀ ਸਾ। ਹੁਣ ਇਹਦੀ ਅਵਰੋਹ ਸਾ ਨੀ ਧਾ ਪਾ ਮਾ ਗਾ ਮਾ ਰੇ ਸਾ। ਪਕੜ ਗਾ ਰੇ ਗਾ ਪਾ ਨੀ ਧਾ ਨੀ ਸਾ। ਸੋ ਇਹ ਦੂਸਰੇ ਤਰੀਕੇ ਦੀ ਜਿਹੜੀ ਪਕੜ ਸੀ ਉਹ ਆਪਾਂ ਕੀਤੀ। ਹੁਣ ਆਓ ਤੀਸਰਾ ਤਰੀਕਾ, ਉਹਦੀ ਅਰੋਹ ਕਰੀਏ। ਸਾ ਰੇ ਗਾ ਮਾ ਪਾ ਗਾ ਪਾ ਧਾ ਨੀ ਸਾ। ਫਿਰ ਇਹਦੀ ਅਵਰੋਹ ਸਾ ਨੀ ਧਾ ਪਾ ਮ ਗ ਮਾ ਰੇ ਗਾ ਪਾ ਮਾ ਰੇ ਗਾ ਮਾ ਪਾ ਗਾ ਮਾ ਰੇ ਸਾ। ਇਹ ਦੁਬਾਰਾ ਦੇਖ ਲਓ। ਸਾ ਨੀ ਧਾ ਪਾ ਮਾ ਗ ਮਾ ਰੇ ਗਾ ਮਾ ਪਾ ਗਾ ਮਾ ਰੇ ਸਾ। ਇਹਦੀ ਪਕੜ ਗਾ ਮਾ ਰੇ ਗਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਮਾ ਰੇ ਗਾ ਮਾ ਪਾ ਗਾ ਮਾ ਰੇ ਸਾ। ਸੋ ਇਹ ਰਾਗ ਬਿਲਾਵਲ ਦੀ ਅਰੋਹ ਅਵਰੋਹ ਪਕੜ ਤਿੰਨ ਤਰੀਕਿਆਂ ਨਾਲ ਆਪਾਂ ਵੀਰਾਂ ਦੇ ਸਕੇਲ ਤੋਂ ਕੀਤੀ ਹੈ। ਆਓ ਥੋੜਾ ਜਿਹਾ ਹੁਣ ਆਪਾਂ ਇਹਨਾਂ ਭੈਣਾਂ ਦੇ ਸਕੇਲ ਤੋਂ ਕਰ ਲਈਏ। ਇੱਕ ਅਰੋਹ ਅਵਰੋਹ ਪਕੜ ਆਪਾਂ ਕਰ ਲੈਂਦੇ ਹਾਂ। ਬਾਕੀ ਭੈਣਾਂ ਨੂੰ, ਬੱਚਿਆਂ ਨੂੰ ਬੇਨਤੀ ਹੈ ਵੀ ਐਸੇ ਤਰੀਕੇ ਨਾਲ ਵੀਰਾਂ ਵਾਲੇ ਸਕੇਲ ਤੋਂ ਵੇਖ ਕੇ, ਉਹ ਇਸ ਪਿਚ ਤੋਂ ਵੇਖ ਕੇ ਉਹ ਆਪਣੇ ਸਕੇਲ ਤੇ ਇਹਨੂੰ ਬਾਕੀ ਦੀਆਂ ਵੀ ਕਰ ਲੈਣ। ਆਓ ਸਭ ਤੋਂ ਪਹਿਲਾਂ ਕਰੀਏ। ਸਾ ਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਸਾ। ਪਕੜ ਗਾ ਮਾ ਰੇ ਗਾ ਮਾ ਰੇ ਗਾ ਪਾ ਧਾ ਗਾ ਪਾ ਧਾ ਨੀ ਸਾ ਸੋ ਇਹ ਆਪਾਂ ਵੀਰਾਂ ਅਤੇ ਭੈਣਾਂ ਦੋਵਾਂ ਦੇ ਸਕੇਲ ਤੋਂ ਰਾਗ ਬਿਲਾਵਲ ਦੀ ਅਰੋਹ ਅਵਰੋਹ ਪਕੜ ਤਿੰਨ ਤਰੀਕਿਆਂ ਨਾਲ ਕਰ ਲਈ ਹੈ ਜੀ। ਉਮੀਦ ਕਰਦਾ ਕਿ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੀ ਹੋਣੀ ਹੈ। ਸੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਤਾਂ ਜੋ ਹੋਰਾਂ ਤੱਕ ਵੀ ਇਹ ਪਹੁੰਚ ਸਕੇ, ਸਾਰੇ ਗੁਰਬਾਣੀ ਕੀਰਤਨ ਦਾ ਲਾਹਾ ਖੱਟ ਸਕਣ ਅਤੇ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਆ ਅਤੇ ਸਾਡੇ ਚੈਨਲ music tutorial ਦਾ ਮੇਨ ਮੋਟਿਵ ਆਓ ਗੁਰਬਾਣੀ ਕੀਰਤਨ ਨਾਲ ਜੁੜੀਏ, ਸੰਗੀਤ ਨਾਲ ਜੁੜੀਏ, ਨਸ਼ਿਆਂ ਨੂੰ ਤਿਆਗੀਏ, ਆਪ ਵੀ ਜੁੜੀਏ ਅਤੇ ਬੱਚਿਆਂ ਨੂੰ ਵੀ ਜੋੜੀਏ। ਸਾਡਾ ਇਹ ਮਕਸਦ ਜਿਹੜਾ ਹੈ ਪੂਰਾ ਹੋ ਸਕੇ ਜੀ। ਸੋ ਜਿਹੜੇ ਨਵੇਂ ਨੇ ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣ ਤਾਂ ਜੋ ਅੱਗੇ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਪਹੁੰਚ ਸਕੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।